ਹਾਂਜੀ ਭਾਜੀ, ਕੀ ਨਾਮ ਹੈ ਭਾਜੀ ਆਪਣਾ, ਕੀ ਹਾਦਸਾ ਹੋਇਆ ਜੀ ਇੱਥੇ?
ਹਾਂਜੀ, ਅਨਿਲ ਕੁਮਾਰ ਗੌਤਮ, ਮੈਂ ਇੱਥੇ ਕਸ਼ੱਤਰੀ ਗਿਆਨ ਭਵਨ 'ਚ ਰਹਿੰਦਾ ਤੇ ਅਸੀਂ ਰੋਟੀ ਖਾਂਦੇ ਪਏ ਸੀ ਅੰਦਰ, ਐਡੇ ਜ਼ੋਰ ਦੀ ਆਵਾਜ਼ ਆਈ ਹੈ, ਦੌੜ ਕੇ ਤਾਂ ਅਸੀਂ ਨਿਕਲਦੇ ਨਿਕਲਦੇ ਵੀ ਮੁੰਡਾ ਪਿੱਛੇ ਪੈ ਗਿਆ ਉੱਥੇ ਤੇ ਗੱਡੀ ਇੱਧਰ ਵੱਜ ਗਈ ਆ।
ਜੀ ਭਾਜੀ। ਹੂੰ। ਤੇ ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਤੇ ਹੁਣੀ ਕੋਈ 20 ਕੁ ਮਿੰਟ ਹੀ ਹੋਏ ਆ।
ਤੇ ਜਿਹੜਾ ਬੰਦਾ ਸੀਗਾ ਨਾਲ, ਕੀ ਬੰਦਾ ਹੋਰ ਵੀ ਹਿੱਟ ਹੋਇਆ ਕਿ ਇਕੱਲਾ ਗੱਡੀ ਵਾਲਾ ਹਿੱਟ ਹੋਇਆ ਜੀ?
ਅਸੀਂ ਗੱਡੀ ਵਾਲੇ ਦੇਖਿਆ, ਗੱਡੀ ਵਾਲਾ ਪਿਆ ਉੱਥੇ, ਉਹੀ ਚੱਕਿਆ ਅਸੀਂ।
ਅੱਛਾ, ਤੁਸੀਂ ਚੱਕਿਆ ਜੀ ਫਿਰ ਤੇ ਪਹੁੰਚਾਇਆ ਜੀ ਉਹਨੂੰ ਹਸਪਤਾਲ?
ਹਾਂਜੀ, ਉਹ ਭੇਜਿਆ ਤੇ ਥ੍ਰੀ ਵੀਲਰ 'ਚ ਰੱਖ ਕੇ ਭੇਜਿਆ ਉਹਨੂੰ।
ਤੇ ਕੀ ਠੀਕ ਆ ਬੰਦਾ ਉਹ?
ਹਾਂਜੀ,
ਕੋਈ ਪਛਾਣ ਹੋਈ ਜੀ ਕਿੱਥੇ ਦਾ ਬੰਦਾ ਸੀਗਾ?
ਪਛਾਣ ਉਹ ਜਿਹੜਾ ਦੇਖਿਆ ਕਹਿੰਦੇ ਰਿਸ਼ੀ ਨਗਰ ਦੇ ਹੈ।
ਅੱਛਾ ਜੀ।
ਹਾਂਜੀ,
ਤੇ ਕੀ ਉਹਦੇ ਘਰ ਦੇ ਜਾਂ ਕਿ ਹੋਰ ਉਹਦੇ ਕੋਈ ਨਾਲ ਦਾ ਆਇਆ ਹੋਇਆ, ਸੱਜਣ ਮਿੱਤਰ ਕਿਹਦਾ ਆਇਆ ਹੋਇਆ ਜੀ?
ਇਹ ਆਏ ਤੁਹਾਡੇ ਪਿੱਛੇ ਹੈਗੇ ਖੜੇ ਭਾਈ।
ਬੰਦਾ ਠੀਕ ਹੈ ਜੀ?
ਬੰਦਾ ਕਹਿੰਦੇ ਨਹੀਂ ਠੀਕ ਹੈਗਾ।
ਆਪਣਾ ਕਿੱਥੋਂ ਦੇ ਰਹਿਣ ਵਾਲੇ ਜੀ ਆਪਾਂ?
ਮੇਰਾ ਨਾਮ ਦਵਿੰਦਰ ਕੁਮਾਰ ਹੈ ਤੇ ਆਪਾਂ ਸਲਾਂਬਾ ਸ਼ਾਂਤੀ ਨਗਰ ਰਹਿਣ ਵਾਲੇ ਹਾਂ ਜੀ।
ਜੀ ਭਾਜੀ, ਇੱਥੇ ਜਦੋਂ ਹਾਦਸਾ ਤੁਸੀਂ ਮੌਕੇ ਤੇ ਸੀਗੇ ਜੀ?
ਹਾਂਜੀ, ਆਪਾਂ ਅੰਦਰ ਕਟਿੰਗ ਕਰਵਾ ਰਹੇ ਸੀਗਾ ਮੈਂ, ਐਕਟਿਵਾ ਮੇਰੀ ਹੈ ਤੇ ਅਸੀਂ ਯਕਦਮ ਧਮਾਕਾ ਸੁਣ ਕੇ ਬਾਹਰ ਆਏ ਤੇ ਉਹ ਤੋਂ ਬਾਅਦ ਬੰਦਾ ਆਪਾਂ ਚੱਕ ਕੇ ਛੇਤੀ ਹਸਪਤਾਲ ਭੇਜਿਆ ਤੇ ਉਹ ਤੋਂ ਬਾਅਦ ਫਿਰ ਪੁਲਿਸ ਨੂੰ ਕਾਲ ਕੀਤੀ।
ਤੇ ਤੁਹਾਡਾ ਜਦੋਂ ਸਕੂਟਰ ਜਦੋਂ ਇੱਦਾਂ ਦੁਰਘਟਨਾ ਚ ਆਇਆ ਹੈਗਾ ਨਾਲ, ਤੁਸੀਂ ਬਾਹਰ ਸੀਗੇ ਕਿ ਅੰਦਰ ਸੀਗੇ?
ਅਸੀਂ ਅੰਦਰ ਸੀ, ਇਹ ਬਾਹਰ ਐਕਟਿਵਾ ਲਾ ਕੇ ਗਿਆ, ਮੈਂ ਅੰਦਰ ਕਟਿੰਗ ਕਰਵਾ ਰਿਹਾ ਸੀਗਾ ਤੇ ਬਾਹਰ ਧਮਾਕਾ ਸੁਣਦੇ ਸਾਰ ਹੀ ਆਪਾਂ ਬਾਹਰ ਆ ਗਏ ਤੇ ਦੇਖਿਆ ਡਰਾਈਵਰ ਜ਼ਖਮੀ ਸੀ ਤੇ ਉਹਨੂੰ ਜਲਦ ਤੋਂ ਜਲਦ ਉੱਥੇ ਹਸਪਤਾਲ ਭੇਜ ਦਿੱਤਾ।
ਤੇ ਕਿੱਦਾਂ ਉਹਦੀ ਹਾਲਤ ਕਿੱਦਾਂ, ਠੀਕ ਹੈ ਜੀ ਉਹਦੀ?
ਇਹ ਹਾਲਤ ਤਾਂ ਹੁਣ ਪਤਾ ਕਰਕੇ ਅਸੀਂ ਪੁੱਛਿਆ ਜੀ।
ਤੇ ਕਿਹਨਾਂ ਨੇ ਚੱਕ ਕੇ ਪਾਇਆ ਜੀ ਉਹਨੂੰ ਰਿਕਸ਼ਾ ਦੇ ਵਿੱਚ?
ਇਹ ਅਸੀਂ ਪਾਇਆ ਜੀ, ਸਾਰੇ ਇੱਥੇ ਹੋਰ ਵੀ ਸੀਗੇ ਉਹ ਗੁਆਂਢ ਦੇ ਲੋਕ।
ਸਰ, ਕੀ ਨਾਮ ਹੈ ਜੀ ਆਪਣਾ? ਇਹ ਜਿਹੜਾ ਹਾਦਸਾ ਹੋਇਆ ਸੀ, ਕੀ ਲੱਗਦਾ ਕੀ ਵਜ੍ਹਾ ਹੋਏਗੀ?
ਗੁਰਦਿਆਲ ਸਿੰਘ ਮੇਰਾ ਨਾਮ ਹੈ, ਐਸਏ ਗੁਰਦਿਆਲ ਸਿੰਘ। ਮੌਕੇ ਤੇ ਪਹੁੰਚੇ ਸਰ। ਐਕਸੀਡੈਂਟ ਹੋਇਆ ਸੀ ਸਾਡੇ ਤੋਂ ਪਹਿਲਾਂ ਸਰ। ਅਚਾਨਕ ਆਏ ਤਾਂ ਸੀਰੀਅਸ ਜ਼ਿਆਦਾ ਪਾਰਟੀਆਂ ਖਾ ਗਈ ਗੱਡੀ ਜੀ।
ਕੋਈ ਸਭ ਜਾਣਕਾਰੀ ਮਿਲੀ ਜੀ, ਮ੍ਰਿਤਕ ਜਿਹੜਾ ਸੀਗਾ ਕੌਣ ਸੀਗਾ ਜੀ ਇਹ?
ਹਾਂਜੀ, ਪਤਾ ਨਹੀਂ ਲੱਗਾ ਜੀ, ਰਿਸ਼ੀਕੇਸ਼ ਦਾ ਦੱਸ ਰਹੇ ਜੀ।
ਕੋਈ ਇੱਥੇ ਕੋਈ ਸੀਸੀਟੀਵੀ ਵਗੈਰਾ ਲੱਗਾ ਹੋਇਆ ਸੀ ਜਾਂ ਉਹਦੇ ਬਾਰੇ ਤੁਹਾਨੂੰ ਕੁਝ ਪਤਾ ਲੱਗਾ ਹੋਵੇ ਜੀ?
ਨਹੀਂ ਸਰ, ਇੱਥੇ ਕੋਈ ਨਹੀਂ ਲੱਗੇ ਸੀ। ਜੋ ਕੈਮਰੇ ਅਸੀਂ ਚੈੱਕ ਕਰ ਰਹੇ ਹਾਂ, ਚੈੱਕ ਕਰਕੇ ਰਿਪੋਰਟ ਦੇਵਾਂਗੇ ਜੀ ਉਹਨਾਂ ਨੂੰ।
ਕੀ ਲੱਗਦਾ ਜੀ ਕਿ ਹਾਦਸੇ ਦੀ ਵਜ੍ਹਾ ਕੀ ਹੋਈ ਹੋਵੇਗੀ?
ਸਰ, ਅਚਾਨਕ ਗੱਡੀ ਸੰਭਾਲ ਨਹੀਂ ਹੋਈ ਜੀ ਉਹਨੇ।
ਕਿ ਹੋਰ ਵੀ ਸਰ ਇਹਦੇ ਵਿੱਚ ਜ਼ਖਮੀ ਹੋਏ ਦੀ ਸੂਚਨਾ ਮਿਲੀ ਜੀ?
ਐਕਟਿਵਾ ਸਰ, ਐਕਟਿਵਾ ਦੇ ਵਿੱਚ ਵੀ ਹੋਇਆ, ਐਕਟਿਵਾ ਵੀ ਇਕੱਠੀ ਹੋ ਗਈ ਜੀ। ਉਹ ਤਾਂ ਜਿਹੜਾ ਬੰਦਾ ਸੀਗਾ ਜੀ, ਉਹ ਸਲੂਨ ਦੇ ਵਿੱਚ ਬੈਠਾ ਸੀਗਾ ਜੀ, ਉਹ ਕੰਮ ਕਰਾਉਂਦਾ ਸੀ। ਬਾਅਦ ਵਿੱਚ ਐਕਟਿਵਾ 'ਚ ਵੱਜ ਕੇ ਗਾਹਾਂ ਖੰਭੇ 'ਚ ਵੱਜੀ।
ਤੇ ਇਸ ਟਾਈਮ ਉਹਦੇ ਕੋਈ ਹੋਰ ਕੋਈ ਪਰਿਜਨਾਂ ਦਾ ਕੋਈ ਬਿਆਨ ਜਾਂ ਕੁਝ ਹੋਰ ਹੋਇਆ ਜੀ?
ਉਸ ਟਾਈਮ ਉਹ ਡਿਊਟੀ ਅਫਸਰ ਬੁਲਾ ਰਹੇ ਨੇ।